ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਦੱਸਣਾ ਚਾਹਾਂਗੀ ਕਿ ਅੱਜ ਅਸੀਂ ਕਹਾਣੀ ਕਰਨ ਲੱਗੇ ਹਾਂ ਇੱਕ ਸਧਾਰਨ ਆਦਮੀ। ਇੱਕ ਸਧਾਰਨ ਆਦਮੀ ਕਹਾਣੀ ਸੰਤੋਖ ਸਿੰਘ ਧੀਰ ਦੀ ਲਿਖੀ ਆ। ਇਲੈਕਟਿਵ ਪੰਜਾਬੀ BA semester ਤੀਜਾ ਦੇ ਵਿੱਚ ਪੜ੍ਹੀ ਜਾ ਸਕਦੀ ਆ। ਇਹ ਕਹਾਣੀ ਬਹੁਤ ਹੀ ਭਾਵਪੂਰਤ ਤੇ ਮਾਨਵਵਾਦੀ ਵਿਸ਼ੇ ਨਾਲ ਜੁੜੀ ਹੋਈ ਹੈ। ਇੱਕ ਸਧਾਰਨ ਆਦਮੀ ਕਹਾਣੀ ਸੰਤੋਖ ਸਿੰਘ ਧੀਰ ਦੀ ਲਿਖੀ ਹੈ। ਸੰਤੋਖ ਸਿੰਘ ਧੀਰ ਦੇ ਮੁੱਖ ਕਹਾਣੀ ਸੰਗ੍ਰਹਿ ਪੰਜਾਬੀ ਜੀਵਨ ਦੀ ਪੇਸ਼ਕਾਰੀ ਕਰਦੇ ਹਨ ਤੇ ਪੇਂਡੂ ਜੀਵਨ ਦਾ ਬਹੁਤ ਹੀ ਸਹਿਜ ਪ੍ਰਗਟਾਵਾ ਆਪ ਦੀਆਂ ਕਹਾਣੀਆਂ ਵਿੱਚ ਮਿਲਦਾ ਹੈ। ਆਪ ਦੀ ਕਹਾਣੀ ਇੱਕ ਸਧਾਰਨ ਆਦਮੀ ਸਧਾਰਨ ਤੇ ਮਹੱਤਵਪੂਰਨ ਸਥਿਤੀ ਬਾਰੇ ਲਿਖੀ ਗਈ ਹੈ। ਕਹਾਣੀ ਰਚਨਾ ਬਾਰੇ ਜੇ ਗੱਲ ਕਰੀਏ ਤਾਂ ਕਹਾਣੀ ਸਾਹਿਤ ਦਾ ਉਹ ਰੂਪ ਹੈ ਜਿਸ ਵਿੱਚ ਕਲਪਿਤ ਪਾਤਰਾਂ ਦੀ ਮਦਦ ਨਾਲ ਲੇਖਕ ਸਮਾਜ ਦੀ ਇੱਕ ਤਸਵੀਰ ਉਜਾਗਰ ਕਰਦਾ ਹੈ। ਇੱਕ ਸਧਾਰਨ ਆਦਮੀ ਕਹਾਣੀ ਵਿੱਚ ਇੱਕ ਆਮ ਕਿਸਾਨ ਦੇ ਮਨ ਦੀ ਅਵਸਥਾ ਦੱਸੀ ਗਈ ਹੈ, ਜਿਸ ਕੋਲੋਂ ਗਲਤੀ ਨਾਲ ਜਾਂ ਗੁੱਸੇ ਨਾਲ ਇੱਕ ਵਿਅਕਤੀ ਦਾ ਕਤਲ ਹੋ ਜਾਂਦਾ ਹੈ ਤੇ ਉਹ ਇਸ ਸਥਿਤੀ ਤੋਂ ਡਰਦਾ ਲੁਕਦਾ ਫਿਰਦਾ ਹੈ, ਪਰ ਅੰਤ ਵਿੱਚ ਆਪਣੀ ਗਲਤੀ ਤੇ ਆਪਣਾ ਜੁਰਮ ਕਬੂਲ ਕਰ ਲੈਂਦਾ ਹੈ ਤੇ ਆਪਣੀ ਆਤਮਾ ਦੇ ਬੋਝ ਹੇਠ ਸੱਚ ਬੋਲ ਦਿੰਦਾ ਹੈ। ਕਹਾਣੀ ਵਿੱਚ ਮੁੱਖ ਪਾਤਰ ਜਿਹੜੇ ਲਏ ਹਨ, ਜੇ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕਹਾਣੀ ਦੇ ਮੁੱਖ ਪਾਤਰਾਂ ਵਿੱਚ ਸਾਡੇ ਕੋਲ ਇੱਕ ਕਿਸਾਨੀ ਪਰਿਵਾਰ ਨਾਲ ਜੁੜੇ ਪਾਤਰ ਹਨ ਜਿਊਣਾ, ਦੂਸਰਾ ਮੁੱਖ ਪਾਤਰ ਹੈ ਬਚਨ ਸਿੰਘ ਤੇ ਸੱਦਾ ਸਿੰਘ। ਕਹਾਣੀ ਇੱਕ ਕਿਸਾਨੀ ਪਰਿਵਾਰ ਨਾਲ ਜੁੜੇ ਮਸਲੇ ਦੀ ਹੈ। ਖਾਸ ਕਰਕੇ ਪੇਂਡੂ ਜੀਵਨ ਦੇ ਵਿੱਚ ਕਹਾਣੀਕਾਰ ਦੱਸਦਾ ਹੈ ਕਿ ਖੇਤੀਬਾੜੀ ਕਰਨ ਵਾਲੇ ਕਿਸਾਨਾਂ ਦੀਆਂ ਆਪਸ ਵਿੱਚ ਨਿੱਕੀਆਂ-ਨਿੱਕੀਆਂ ਮੁਸ਼ਕਲਾਂ ਤੇ ਗੁੰਝਲਾਂ ਹੁੰਦੀਆਂ ਹਨ, ਜਿਨ੍ਹਾਂ ਕਰਕੇ ਕਈ ਵਾਰ ਇੰਨਾ ਗੁੱਸੇ 'ਚ ਆ ਜਾਂਦੇ ਹਨ ਕਿ ਇੱਕ ਦੂਜੇ ਦਾ ਕਤਲ ਵੀ ਕਰ ਦਿੰਦੇ ਹਨ। ਜਿਊਣਾ 50 ਸਾਲ ਦੀ ਉਮਰ ਦਾ ਕਿਸਾਨ ਹੈ, ਜੋ ਬਹੁਤ ਹੀ ਸਧਾਰਨ ਤੇ ਬਹੁਤ ਸਹਿਜਤਾ ਵਾਲਾ ਹੈ। ਲੇਖਕ ਨੇ ਜਿਸ ਦਿਨ ਦੀ ਕਹਾਣੀ ਲਈ ਹੈ, ਉਸ ਦਿਨ ਉਹ ਸਵੇਰੇ ਆਪਣੇ ਬਲਦ ਲਿਆ ਕੇ ਉਸਨੇ ਪਹਿਲਾਂ ਖੂਹ ਜੋੜਿਆ, ਫਿਰ ਕਮਾਦ ਨੂੰ ਪਾਣੀ ਦਿੱਤਾ। ਉਸ ਦਾ ਭਰਾ ਬਚਨ ਸਿੰਘ ਵੀ ਉਸ ਦੇ ਨਾਲ ਸੀ। ਜਿਸ ਤਰ੍ਹਾਂ ਪਿੰਡਾਂ ਵਿੱਚ ਖੂਹ ਜਾਂ ਪਾਣੀ ਦੀ ਵਾਰੀ ਬੰਨ੍ਹੀ ਜਾਂਦੀ ਹੈ, ਉਸੇ ਤਰ੍ਹਾਂ ਅੱਜ ਖੂਹ ਦੀ ਵਾਰੀ ਜਿਊਣੇ ਦੀ ਸੀ। ਲੇਖਕ ਦੱਸਦਾ ਹੈ ਕਿ ਖੂਹ ਤੋਂ ਕੋਈ 100 ਕੁ ਗਜ ਦੀ ਦੂਰੀ ਤੇ ਇੱਕ ਬਹੁਤ ਹੀ ਅੜਬ ਅਤੇ ਲੜਾਕੇ ਕਿਸਾਨ ਸੱਦਾ ਸਿੰਘ ਅਕਾਲੀ ਦਾ ਘਰ ਸੀ, ਜੋ ਉਸ ਖੂਹ ਵਿੱਚ ਭਾਈਵਾਲ ਸੀ। ਉਹ ਕਹਿਣ ਲੱਗਾ ਕਿ ਅੱਜ ਖੂਹ ਦੇ ਜੋੜਨ ਦੀ ਵਾਰੀ ਉਸ ਦੀ ਹੈ, ਜਿਸ ਕਰਕੇ ਜਿਊਣਾ ਖੂਹ ਵੱਲ ਜਾਂਦਾ ਹੈ ਜਦੋਂ, ਤਾਂ ਜਿਊਣਾ ਉਸ ਨੂੰ ਰੋਕੇਗਾ। ਜਦੋਂ ਮਤਲਬ ਸੱਦਾ ਸਿੰਘ ਜਾਂਦਾ ਖੂਹ ਵੱਲ, ਤਾਂ ਉਸ ਨੂੰ ਲੱਗਦਾ ਸੀ ਕਿ ਜਿਊਣਾ ਉਸ ਨੂੰ ਜ਼ਰੂਰ ਰੋਕੇਗਾ। ਤੇ ਉਸ ਦਾ ਭਰਾ ਬਚਨ ਸਿੰਘ ਤੇ ਉਹ ਜਦੋਂ ਆਪਣੀ ਖੇਤੀ ਦੇ ਕੰਮ 'ਚ ਰੁੱਝੇ ਹੋਏ ਸਨ, ਤੇ ਉਹਨਾਂ ਨੂੰ ਇਸ ਗੱਲ ਦੀ ਪੂਰੀ ਉਮੀਦ ਸੀ ਕਿ ਸੱਦਾ ਸਿੰਘ ਆਏਗਾ ਤੇ ਉਹਨਾਂ ਨੂੰ ਰੋਕੇਗਾ। ਉਧਰੋਂ ਸੱਦਾ ਸਿੰਘ ਵੀ ਆਪਣਾ ਧਿਆਨ ਖੂਹ ਵੱਲ ਲਗਾ ਕੇ ਸੁੱਤਾ ਹੋਇਆ ਸੀ। ਜਦੋਂ ਉਸ ਨੂੰ ਬਚਨ ਸਿੰਘ ਅਤੇ ਜਿਊਣਾ ਸਿੰਘ ਵੱਲੋਂ ਖੂਹ ਜੋੜਨ ਦੀ ਆਵਾਜ਼ ਸੁਣੀ ਤੇ ਉੱਠ ਕੇ ਖੂਹ ਵੱਲ ਤੁਰ ਪਿਆ। ਉਸ ਨੇ ਕੇਵਲ ਕੱਛਾ ਹੀ ਪਹਿਨਿਆ ਹੋਇਆ ਸੀ ਤੇ ਸੱਦਾ ਸਿੰਘ ਨੂੰ ਆਉਂਦਿਆਂ ਵੇਖ ਕੇ ਜਿਊਣਾ ਤੇ ਬਚਨ ਸਿੰਘ ਦੋਵੇਂ ਸਾਵਧਾਨ ਹੋ ਗਏ।
اوہناں دے چہریاں تے ڈر دی بھاونا آ گئی۔ اوہناں نوں ایہہ امید ਸੀ کہ اج ਸੱਦਾ ਸਿੰਘ ਜ਼ਰੂਰ ਕੋਈ ਨਾ ਕੋਈ ਲੜਾਈ ਝਗੜਾ ਪਾਵੇਗਾ। ਲੇਖਕ ਸੱਦਾ ਸਿੰਘ ਬਾਰੇ ਦੱਸਦਾ ਹੈ ਕਿ ਸੱਦਾ ਸਿੰਘ ਵੇਖਣ ਨੂੰ ਸ਼ਰੀਫ ਲੱਗਦਾ ਸੀ, ਕੌੜਾ ਜਾਂ ਲੜਾਕਾ ਨਹੀਂ ਸੀ। ਉਹ ਰੇਬ ਕੱਛ ਪਾਉਂਦਾ ਸੀ, ਭਾਵ ਥੋੜ੍ਹਾ ਜਿਹਾ ਜਿਵੇਂ ਕਛਹਿਰਾ, ਉਸ ਤਰ੍ਹਾਂ ਦਾ ਪਹਿਰਾਵਾ ਪਾਉਂਦਾ ਸੀ। ਛੋਟੀ ਜਿਹੀ ਪੀਲੀ ਪੱਗ ਬੰਨ੍ਹਦਾ ਸੀ, ਜਿਵੇਂ ਗੁਰਦੁਆਰੇ ਦਾ ਗ੍ਰੰਥੀ ਹੋਵੇ। ਗੁਟਕਾ ਸਾਹਿਬ ਤੋਂ ਪਾਠ ਵੀ ਕਰਦਾ ਸੀ। ਇਸ ਕਰਕੇ ਲੋਕ ਉਸ ਨੂੰ ਭਾਈ ਜੀ ਕਹਿੰਦੇ ਸਨ। ਪਰ ਉਸ ਨੂੰ ਜਾਣਨ ਵਾਲੇ ਕਹਿੰਦੇ ਸਨ ਕਿ ਗੁੱਸੇ ਵਾਲਾ ਹੈ ਤੇ ਨਿਰੀ ਅੱਗ ਦੀ ਨਾਲ ਹੈ। ਉਸ ਨੂੰ ਆਪਣੀ ਤਾਕਤ ਦਾ ਤੇ ਆਪਣੀ ਦੇਹ ਦਾ ਬਹੁਤ ਮਾਣ ਸੀ। ਉਹ ਜਿੱਥੇ ਵੀ ਅੜ ਜਾਂਦਾ ਸੀ, ਆਪਣੀ ਜਿੱਦ ਪੁਗਾਉਂਦਾ ਸੀ। ਜਵਾਨੀ ਵੇਲੇ ਤਾਂ ਹੋਰ ਜ਼ਿਆਦਾ ਤਾਕਤਵਰ ਸੀ। ਜਦੋਂ ਚਾਹੇ ਜਿਸ ਦਾ ਮਰਜ਼ੀ ਖੂਹ ਛੁਡਵਾ ਦਿੰਦਾ ਸੀ। ਸਾਰੇ ਉਸ ਤੋਂ ਡਰਦੇ ਸਨ। ਕਿੰਨੀ ਵਾਰ ਉਸਨੇ ਜਿਊਣੇ ਦਾ ਖੂਹ ਛੁਡਵਾਇਆ ਸੀ। ਜੁੜੇ ਹੋਏ ਬਲਦ ਉਸਨੇ ਖੁਲ੍ਹਵਾਏ ਸਨ। ਜਿਊਣਾ ਡਰ ਕੇ ਚੁੱਪ ਕਰ ਜਾਂਦਾ ਸੀ, ਬਹੁਤ ਬੋਲਦਾ ਨਹੀਂ ਸੀ ਤੇ ਸੱਦਾ ਸਿੰਘ ਦਾ ਡਰ ਉਸ ਦੇ ਮਨ ਵਿੱਚ ਬੈਠਿਆ ਹੋਇਆ ਸੀ। ਸੱਦਾ ਸਿੰਘ ਨੂੰ ਆਉਂਦਾ ਵੇਖ ਕੇ ਬਚਨ ਸਿੰਘ ਵੀ ਖਾਲ ਛੱਡ ਕੇ ਖੂਹ ਤੇ ਆ ਗਿਆ। ਉਸ ਦੇ ਹੱਥ ਵਿੱਚ ਕਹੀ ਸੀ। ਦੋਵੇਂ ਸੱਦਾ ਸਿੰਘ ਦੇ ਸਾਹਮਣੇ ਖਲੋ ਗਏ। ਸੱਦਾ ਸਿੰਘ ਨੇ ਨੇੜੇ ਆਉਂਦਿਆਂ ਹੀ ਜਦੋਂ ਇਹ ਕਿਹਾ, "ਖੂਹ ਨਾ ਚਲਾਇਓ ਪਈ।" ਉਸ ਦੇ ਇਸ ਬੋਲਾਂ ਵਿੱਚ ਬਹੁਤ ਜ਼ਿਆਦਾ ਗੁੱਸਾ ਸੀ। ਜਿਊਣਾ ਡਰ ਅਤੇ ਘਬਰਾਹਟ ਨਾਲ ਕਹਿੰਦਾ ਹੈ, "ਕਿਉਂ ਨਾ ਚਲਾਈਏ?" ਪਾਣੀ ਦੀ ਵਾਰੀ ਤੋਂ ਦੋਹਾਂ ਦੀ ਲੜਾਈ ਹੋ ਗਈ। ਸੱਦਾ ਸਿੰਘ ਕਿਉਂਕਿ ਆਪਣੇ ਆਪ ਨੂੰ ਬਹੁਤ ਜ਼ਿਆਦਾ ਤਾਕਤਵਰ ਸਮਝਦਾ ਸੀ, ਇਸ ਲਈ ਉਹ ਬਹੁਤ ਆਤਮ ਵਿਸ਼ਵਾਸ ਨਾਲ ਖੜ੍ਹਾ ਸੀ। ਉਸ ਦੀ ਛਾਤੀ ਤਣੀ ਤੇ ਧੌਣ ਉੱਭਰੀ ਹੋਈ ਸੀ। ਕਾਲੀ ਚਿੱਟੀ ਰਾਤ ਵਿੱਚ ਲੇਖਕ ਨੂੰ ਲੱਗ ਰਿਹਾ ਸੀ ਜਿਵੇਂ ਉਹ ਦੈਂਤ ਵਾਂਗ ਖਲੋਤਾ ਹੋਵੇ। ਸੱਦਾ ਸਿੰਘ ਜਿਊਣੇ ਨੂੰ ਬਹੁਤ ਛੋਟਾ ਤੇ ਬਲਹੀਣ ਸਮਝਦਾ ਸੀ। ਇਸ ਕਰਕੇ ਆਪਣੇ ਹੱਥ ਵਿੱਚ ਕੋਈ ਡੰਡਾ ਜਾਂ ਸੋਟੀ ਲੈ ਕੇ ਨਹੀਂ ਸੀ ਆਇਆ। ਲੇਖਕ ਦੱਸਦਾ ਹੈ ਕਿ ਜਿਊਣਾ ਸਾਰੀ ਉਮਰ ਸੱਦਾ ਸਿੰਘ ਤੋਂ ਦੁਖੀ ਹੋਇਆ ਸੀ, ਕਿਉਂਕਿ ਸੱਦਾ ਸਿੰਘ ਆਪਣੀ ਤਾਕਤ ਨਾਲ ਜਿਊਣੇ ਨੂੰ ਹਮੇਸ਼ਾ ਦਬਾਉਣ ਦੀ ਕੋਸ਼ਿਸ਼ ਕਰਦਾ ਸੀ। ਪਰ ਅੱਜ ਜਿਊਣੇ ਦੇ ਅੰਦਰ ਇੱਕ ਨਵਾਂ ਹੀ ਵੱਖਰਾ ਹੀ ਰੋਹਬ ਤੇ ਗੁੱਸਾ ਸੀ। ਉਹ ਗੁੱਸੇ ਨਾਲ ਤੇ ਡਰ ਦੀ ਅੰਨ੍ਹੀ ਸ਼ਕਤੀ ਨਾਲ ਪੂਰੀ ਤਰ੍ਹਾਂ ਤਾਕਤਵਰ ਬਣ ਗਿਆ ਸੀ। ਉਹ ਦੰਦ ਕਰੀਚ ਰਿਹਾ ਸੀ ਤੇ ਗੁੱਸੇ ਨਾਲ ਭਰੇ ਨੇ ਸੱਦਾ ਸਿੰਘ ਨੂੰ ਕਹੀ ਮਾਰ ਦਿੱਤੀ। ਕਹੀ ਵੱਜਦਿਆਂ ਹੀ ਸੱਦਾ ਸਿੰਘ ਥੱਲੇ ਡਿੱਗ ਪਿਆ ਤੇ ਉਸ ਦਾ ਸਿਰ ਇਸ ਤਰ੍ਹਾਂ ਫਟ ਗਿਆ ਜਿਵੇਂ ਖਰਬੂਜ਼ਾ ਹੋਵੇ। ਉਸ ਦੇ ਲਹੂ ਦੀਆਂ ਤਤੀਰੀਆਂ ਉਸ ਦੀ ਚਿੱਟੀ ਕੱਛ ਤੱਕ ਪਹੁੰਚ ਗਈਆਂ। ਇੱਕ ਪਲ ਲਈ ਤਾਂ ਜਿਊਣੇ ਨੂੰ ਬਹੁਤ ਤਸੱਲੀ ਹੋਈ ਕਿ ਉਸ ਨੇ ਆਪਣੀ ਪੂਰੀ ਉਮਰ ਦਾ ਬਦਲਾ ਲੈ ਲਿਆ ਹੈ। ਉਸ ਦਾ ਮਨ ਖੁਸ਼ ਹੋ ਗਿਆ, ਪਰ ਅਗਲੇ ਹੀ ਪਲ ਉਸ ਦੇ ਚਿਹਰੇ ਤੇ ਆਈ ਤਸੱਲੀ ਉੱਡ ਗਈ, ਕਿਉਂਕਿ ਉਸ ਨੇ ਕਹੀ ਸੱਦਾ ਸਿੰਘ ਨੂੰ ਮਾਰਨ ਲਈ ਨਹੀਂ ਸੀ ਮਾਰੀ, ਸਹਿਜ ਸੁਭਾਅ ਹੀ ਮਾਰੀ ਸੀ, ਜਿਸ ਤਰ੍ਹਾਂ ਕਿਸੇ ਨੂੰ ਧੌਲ ਜਾਂ ਧੱਫਾ ਮਾਰਿਆ ਜਾਂਦਾ ਹੈ। ਪਰ ਇਹ ਸੱਦਾ ਸਿੰਘ ਦੇ ਇਸ ਤਰ੍ਹਾਂ ਵੱਜੀ ਕਿ ਉਹ ਮਰ ਗਿਆ ਤੇ ਧਰਤੀ ਤੇ ਡਿੱਗ ਪਿਆ।
ਜਿਊਣਾ ਇੱਕ ਸਿੱਧਾ ਸਾਦਾ ਤੇ ਸਧਾਰਨ ਕਿਸਾਨ ਸੀ। ਉਸ ਨੂੰ ਬਹੁਤੀ ਬੇਈਮਾਨੀ ਜਾਂ ਹੇਰਾਫੇਰੀ ਨਹੀਂ ਸੀ ਆਉਂਦੀ। ਉਹ ਮੀਂਹ ਦੀ ਸੁੱਚੀ ਕਣੀ ਵਾਂਗ ਬਿਲਕੁਲ ਪਵਿੱਤਰ ਸੀ। ਉਹ ਕੇਵਲ ਕਿਸਾਨੀ ਕੰਮ ਕਰਨੇ ਹੀ ਜਾਣਦਾ ਸੀ। ਉਸ ਨੂੰ ਦੁਨੀਆਦਾਰੀ ਦਾ ਬਹੁਤਾ ਪਤਾ ਨਹੀਂ ਸੀ। ਝਗੜਿਆਂ ਤੇ ਲੜਾਈ ਤੋਂ ਦੂਰ ਹੀ ਰਹਿੰਦਾ ਸੀ। ਪਰ ਅੱਜ ਪਤਾ ਨਹੀਂ ਕਿਉਂ ਉਸ ਕੋਲੋਂ ਸੱਦਾ ਸਿੰਘ ਦਾ ਕਤਲ ਗੁੱਸੇ ਅਤੇ ਡਰ ਨਾਲ ਹੋ ਗਿਆ ਸੀ। ਜਿਊਣਾ ਪੁਲਿਸ ਤੋਂ ਵੀ ਬਹੁਤ ਡਰਦਾ ਸੀ, ਕਿਉਂਕਿ ਉਸ ਨੇ ਸੁਣਿਆ ਹੋਇਆ ਸੀ ਕਿ ਪੁਲਿਸ ਸੱਚੇ ਅਤੇ ਝੂਠੇ ਨੂੰ ਨਹੀਂ ਦੇਖਦੀ, ਉਹ ਬੁਰੀ ਹੁੰਦੀ ਹੈ। ਉਸ ਨੂੰ ਪਤਾ ਸੀ ਕਿ ਪੁਲਿਸ ਬਹੁਤ ਬੁਰੀ ਤਰ੍ਹਾਂ ਕੁੱਟਦੀ ਹੈ ਤੇ ਜੁਰਮ ਕਬੂਲ ਕਰਵਾ ਲੈਂਦੀ ਹੈ। ਜਦੋਂ ਜਿਊਣੇ ਕੋਲੋਂ ਸੱਦਾ ਸਿੰਘ ਦਾ ਕਤਲ ਹੋ ਗਿਆ, ਤਾਂ ਖੂਹ ਤੋਂ ਥੋੜ੍ਹੀ ਦੂਰ ਉਹ ਕਣਕ ਦੇ ਖਲਵਾੜ ਵਿੱਚ ਜਾ ਕੇ ਲੁਕ ਗਿਆ। ਪਰ ਉੱਥੇ ਵੀ ਉਸ ਦਾ ਮਨ ਨਾ ਟਿਕਿਆ। ਉਸ ਨੂੰ ਆਪਣੇ ਚਾਰ ਚੁਫੇਰੇ ਪੁਲਿਸ ਹੀ ਪੁਲਿਸ ਨਜ਼ਰ ਆਉਣ ਲੱਗੀ। ਉਹਨੇ ਸੁਣਿਆ ਹੋਇਆ ਸੀ ਕਿ ਦੋਸ਼ੀ ਜਿੱਥੇ ਮਰਜ਼ੀ ਲੁਕ ਲਵੇ, ਪੁਲਿਸ ਲੱਭ ਹੀ ਲੈਂਦੀ ਹੈ। ਉੱਥੇ ਉਹ ਪਾਣੀ ਦੀ ਡੂੰਘੀ ਝੁੱਗੀ ਵਿੱਚ ਬੈਠ ਗਿਆ, ਪਰ ਉੱਥੇ ਹੀ ਉਸ ਦਾ ਦਿਲ ਬਹੁਤ ਡਰ ਰਿਹਾ ਸੀ। ਭਾਵ ਪਹਿਲਾਂ ਉਹ ਕਣਕ ਦੇ ਖਲਵਾੜ, ਜਿੱਥੇ ਕਣਕ ਕੱਟ ਕੇ ਤੇ ਢੇਰ ਲਾਏ, ਉੱਥੇ ਲੁਕ ਗਿਆ। ਫਿਰ ਉਹ ਪਾਣੀ ਵਾਲੇ ਚੁਬੱਚੇ, ਜਿੱਥੇ ਟਿਊਬਵੈੱਲ ਦਾ ਪਾਣੀ ਡਿੱਗਦਾ ਆ, ਉੱਥੇ ਵੜ ਗਿਆ। ਉਸ ਤੋਂ ਬਾਅਦ ਜਿਊਣਾ ਇੱਕ ਖੂਹ ਵਾਲੇ ਪਾਸੇ ਗਿਆ, ਜਿੱਥੇ ਬਹੁਤ ਸਾਰੇ ਰੁੱਖ ਬੂਟੇ ਸਨ। ਉਹ ਸ਼ਾਂਤ ਹੋ ਕੇ ਨਾ ਬਹਿ ਸਕਿਆ। ਉਹ ਸੋਚ ਰਿਹਾ ਸੀ ਕਿ ਹੁਣ ਕਿੱਥੇ ਜਾਵੇ, ਜਿੱਥੇ ਉਸ ਨੂੰ ਡਰ ਅਤੇ ਘਬਰਾਹਟ ਨਾ ਹੋਵੇ। ਜਿਊਣੇ ਦੇ ਮਨ ਵਿੱਚ ਬਹੁਤ ਹੀ ਸੰਕਟ ਤੇ ਡਰ ਦਾ ਮਾਹੌਲ ਬਣਿਆ ਸੀ। ਉਹ ਸਮਝ ਰਿਹਾ ਸੀ ਕਿ ਹਰ ਕੋਈ ਉਸ ਨੂੰ ਵੇਖ ਰਿਹਾ ਹੈ ਤੇ ਉਸ ਦਾ ਪਿੱਛਾ ਕਰ ਰਿਹਾ ਹੈ। ਜਦੋਂ ਜਿਊਣਾ ਘਰ ਆਇਆ ਤੇ ਇਸ ਗੱਲ ਵਾਸਤੇ ਆਪਣੇ ਮਨ ਨੂੰ ਤਿਆਰ ਕਰ ਰਿਹਾ ਸੀ ਕਿ ਉਸ ਨੇ ਕੁਝ ਨਹੀਂ ਕੀਤਾ, ਪਰ ਬੇਚੈਨੀ ਦੀ ਸਿਖਰ ਉਸ ਨੂੰ ਦੁਖੀ ਕਰ ਰਹੀ ਸੀ। ਉਸ ਨੇ ਆਪਣੀ ਪੱਗ ਉਤਾਰੀ, ਕੰਘਾ ਕਰਨਾ ਸ਼ੁਰੂ ਕੀਤਾ, ਕੇਸ ਵਾਹੁਣ ਲੱਗਾ, ਪਰ ਉਸ ਦੇ ਮਨ ਵਿੱਚ ਬੇਚੈਨੀ ਜਿਹੀ ਲੱਗੀ ਹੋਈ ਸੀ। ਜਦੋਂ ਉਹ ਰੋਟੀ ਖਾਣ ਲੱਗਾ ਤੇ ਉਸ ਦੀਆਂ ਅੱਖਾਂ ਵਿੱਚ ਨਿਰਾਸ਼ਾ ਤੇ ਨਮੋਸ਼ੀ ਝਲਕ ਰਹੀ ਸੀ। ਉਸ ਦੇ ਅੰਦਰ ਝੂਠ ਅਤੇ ਸੱਚ ਦਾ ਯੁੱਧ ਚੱਲ ਰਿਹਾ ਸੀ। ਸੱਚ ਉਸ ਨੂੰ ਆਪਣੇ ਵੱਲ ਖਿੱਚਦਾ ਤੇ ਝੂਠ ਆਪਣੇ ਵੱਲ। ਸੱਚ ਬਹੁਤ ਚੰਗਾ ਸੀ, ਪਰ ਉਸ ਨੂੰ ਝੂਠ ਵੀ ਲਾਹੇਵੰਦੀ ਦਾ ਸੌਦਾ ਲੱਗਾ। ਉਸ ਨੂੰ ਪਤਾ ਸੀ ਕਿ ਬਹੁਤ ਸਾਰੇ ਲੋਕ ਝੂਠ ਬੋਲ ਕੇ ਬਚ ਜਾਂਦੇ ਹਨ ਤੇ ਸੱਚੇ ਲੋਕ ਕਈ ਵਾਰ ਮਾਰੇ ਜਾਂਦੇ ਹਨ। ਪਰ ਲੇਖਕ ਦੱਸਦਾ ਹੈ ਕਿ ਬਹੁਤ ਚੰਗਾ ਬੰਦਾ ਸੀ ਤੇ ਜਿਊਣਾ, ਉਹ ਬਹੁਤਾ ਚਿਰ ਝੂਠ ਨਹੀਂ ਸੀ ਬੋਲ ਸਕਦਾ। ਉਸ ਨੇ ਸੱਦਾ ਸਿੰਘ ਨੂੰ ਜਾਣ-ਬੁੱਝ ਕੇ ਨਹੀਂ ਮਾਰਿਆ। ਉਸ ਨੇ ਕੇਵਲ ਡਰਾਉਣ ਵਾਸਤੇ ਹੀ ਜਾਂ ਆਪਣੇ ਮਨ ਵਿੱਚ ਬੜੇ ਸਾਲਾਂ ਤੋਂ ਸੱਦਾ ਸਿੰਘ ਪ੍ਰਤੀ ਗੁੱਸੇ ਨੂੰ ਜ਼ਾਹਰ ਕਰਨ ਵਾਸਤੇ ਕਹੀ ਮਾਰੀ ਸੀ। ਆਖਰ ਉਹ ਬਹੁਤਾ ਚਿਰ ਆਪਣੇ ਮਨ ਨੂੰ ਨਾ ਰੋਕ ਸਕਿਆ ਤੇ ਉਸ ਨੇ ਉੱਚੀ-ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ, "ਮੈਂ ਮਾਰਿਆ, ਮੈਂ ਮਾਰਿਆ, ਮੁੱਕਰਦਾ ਨਹੀਂ, ਮੈਂ ਮਾਰਿਆ।" ਵਾਰ-ਵਾਰ ਜਦੋਂ ਉਹ ਇਹ ਗੱਲ ਕਹਿ ਰਿਹਾ ਸੀ ਤਾਂ ਉਸ ਨੂੰ ਹਲਕੀ-ਹਲਕੀ ਮਨ ਨੂੰ ਸ਼ਾਂਤੀ ਮਿਲ ਰਹੀ ਸੀ। ਤੇ ਅਖੀਰ ਤੇ ਪੁਲਿਸ ਜਦੋਂ ਉਸ ਨੂੰ ਫੜ ਕੇ ਲੈ ਗਈ, ਹੱਥਕੜੀਆਂ ਲਗਾ ਦਿੱਤੀਆਂ ਗਈਆਂ। ਉਹ ਪੁਲਿਸ ਅੱਗੇ ਤੁਰਦਾ ਜਿਊਣਾ ਥਾਣੇ ਵੱਲ ਜਾ ਰਿਹਾ ਸੀ ਤੇ ਕਹਿ ਰਿਹਾ ਸੀ, "ਮੈਂ ਮਾਰਿਆ, ਮੈਂ ਮਾਰਿਆ, ਮੁੱਕਰਦਾ ਨਹੀਂ, ਮੈਂ ਮਾਰਿਆ।"
ਇਸ ਪ੍ਰਕਾਰ ਇਹ ਕਹਾਣੀ ਆਪਣੀ ਹੋਂਦ ਨਾਲ ਜੁੜੀ ਹੈ, ਜਿਸ ਵਿੱਚ ਦੂਸਰੇ ਦੀਆਂ ਵਧੀਕੀਆਂ ਅਤੇ ਜੁਰਮ ਨੂੰ ਅਖੀਰ ਤੱਕ ਬਰਦਾਸ਼ਤ ਨਾ ਕਰ ਸਕਣ ਦੀ ਸਥਿਤੀ ਵਿੱਚ ਜਿਊਣਾ ਕਤਲ ਕਰ ਬੈਠਦਾ ਹੈ। ਇਸ ਕਹਾਣੀ ਦਾ ਵਿਸ਼ਾ ਮਨੋਵਿਗਿਆਨਕ ਵੀ ਆ। ਕਹਾਣੀਕਾਰ ਇਹ ਦੱਸਦਾ ਕਿ ਜਦੋਂ ਸਾਨੂੰ ਕੋਈ ਬੰਦਾ ਦੁਖੀ ਕਰੀ ਜਾਂਦਾ, ਕਰੀ ਜਾਂਦਾ, ਕਰੀ ਜਾਂਦਾ, ਤਾਂ ਬਹੁਤ ਚਿਰ ਤਾਂ ਮਨੁੱਖ ਉਸ ਦਾ ਜ਼ੁਲਮ ਸਹਿ ਲੈਂਦਾ ਆ, ਪਰ ਹੌਲੀ ਹੌਲੀ ਉਸ ਦੇ ਖਿਲਾਫ ਕੋਈ ਨਾ ਕੋਈ ਐਕਸ਼ਨ ਲੈਣਾ ਜਾਂ ਉਹਦੇ ਖਿਲਾਫ ਉੱਠਣਾ ਪੈਂਦਾ ਹੈ। ਪਰ ਉਸ ਨੂੰ ਮਾਨਸਿਕ ਤੌਰ ਤੇ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਸ ਨੂੰ ਹਰ ਥਾਂ ਹਰ ਕੋਈ ਕਾਤਲ ਵਜੋਂ ਵੇਖ ਰਿਹਾ ਹੋਵੇ। ਇਹ ਕਹਾਣੀ ਸਰੀਰਕ ਤੇ ਮਾਨਸਿਕ ਦੋਨਾਂ ਵਿਸ਼ਿਆਂ ਨਾਲ ਜੁੜੀ ਹੈ, ਅਰਥਾਤ ਮਨੁੱਖ ਦੇ ਬਾਹਰੀ ਤੇ ਅੰਦਰਲੇ ਸੰਸਾਰ ਵਿੱਚ ਆਪਣੀ ਹੋਂਦ ਨੂੰ ਲੈ ਕੇ ਬਹੁਤ ਸਾਰੇ ਦਵੰਦ ਚੱਲਦੇ ਹਨ। ਸਧਾਰਨ ਬੰਦੇ ਲਈ ਜ਼ੁਲਮ ਲੁਕਾਉਣਾ ਅਸੰਭਵ ਹੈ। ਉਹ ਆਪਣਾ ਦੋਹਰਾ ਕਿਰਦਾਰ ਨਹੀਂ ਦਿਖਾ ਸਕਦਾ, ਕਿਉਂਕਿ ਜਿਹੜਾ ਜਿਊਣਾ ਸੀ ਇੱਕ ਸਧਾਰਨ ਆਦਮੀ ਸੀ, ਉਹਨੂੰ ਚਲਾਕੀਆਂ ਨਹੀਂ ਸੀ ਆਉਂਦੀਆਂ, ਇਸ ਕਰਕੇ ਉਹ ਆਪਣਾ ਜੁਰਮ ਨਾ ਲੁਕਾ ਸਕਿਆ। ਸਧਾਰਨ ਬੰਦਾ ਅੰਦਰੋਂ ਬਾਹਰੋਂ ਇੱਕ ਹੈ, ਇਸ ਲਈ ਇਹ ਦੁੱਖ ਜਾਂ ਸਮੱਸਿਆਵਾਂ ਦੇ ਰੂਬਰੂ ਰਹਿੰਦਾ ਹੈ। ਉਹ ਵਧੀਕੀਆਂ ਵੀ ਸਹਿੰਦਾ ਹੈ, ਜ਼ੁਲਮ ਵੀ ਸਹਿੰਦਾ ਹੈ, ਮਾਨਸਿਕ ਬੋਝ ਹੇਠ ਦੱਬਿਆ ਰਹਿੰਦਾ ਹੈ। ਇਹ ਕਹਾਣੀ ਦੁੱਖ ਨੂੰ ਬੰਦੇ ਦੀ ਹੋਂਦ ਦੇ ਆਰ-ਪਾਰ ਇੱਕ ਸਰਬ ਵਿਆਪਕ ਸੱਚ ਵਜੋਂ ਪੇਸ਼ ਕਰਦੀ ਹੈ। ਇਸ ਕਹਾਣੀ ਵਿੱਚ ਘਟਨਾਵਾਂ ਜਾਂ ਪਾਤਰਾਂ ਦੀ ਕੋਈ ਭਰਮਾਰ ਨਹੀਂ। ਕਹਾਣੀ ਵਿੱਚ ਜਿਊਣੇ ਦੀ ਮਨੋਸਥਿਤੀ ਪੇਸ਼ ਕੀਤੀ ਗਈ ਹੈ। ਡਾਕਟਰ ਮਹਿੰਦਰ ਕੌਰ ਅਨੁਸਾਰ ਇੱਕ ਸਧਾਰਨ ਆਦਮੀ ਕਹਾਣੀ ਇੱਕ ਸਧਾਰਨ, ਸਾਊ, ਇਨਸਾਫ ਪਸੰਦ ਤੇ ਸਾਫ਼ ਮਨੁੱਖ ਦੀ ਮਨੋਸਥਿਤੀ ਨੂੰ ਇੱਕ ਮਨੋਵਿਗਿਆਨੀ ਵਾਂਗੂ ਪੇਸ਼ ਕਰਦੀ ਹੈ ਜਾਂ ਪੇਸ਼ ਕੀਤਾ ਗਿਆ ਹੈ। ਇਸ ਪ੍ਰਕਾਰ ਇਹ ਕਹਾਣੀ ਵਿੱਚ ਕੋਈ ਵੱਡੀ ਕੋਈ ਘਟਨਾ ਨਹੀਂ ਵਾਪਰੀ, ਕੇਵਲ ਇੱਕੋ ਹੀ ਘਟਨਾ ਵਾਪਰੀ ਹੈ ਕਿ ਜਿਊਣੇ ਨੇ ਸੱਦਾ ਸਿੰਘ ਦਾ ਕਤਲ ਕੀਤਾ ਤੇ ਉਸ ਕਤਲ ਤੋਂ ਬਾਅਦ, ਕਿਉਂਕਿ ਉਹ ਕੋਈ ਅਪਰਾਧੀ ਨਹੀਂ ਹੈ ਸ਼ੁਰੂ ਤੋਂ, ਉਹ ਤਾਂ ਸਿਰਫ ਉਹਦੇ ਮਨ 'ਚ ਇੰਨਾ ਜ਼ਿਆਦਾ ਉਹਦੇ ਪ੍ਰਤੀ ਗੁੱਸਾ ਇਕੱਠਾ ਹੋ ਗਿਆ ਸੀ ਵੀ ਉਹ ਗੁੱਸਾ ਉਸਨੇ ਉਸ ਨੂੰ ਕਹੀ ਮਾਰ ਕੇ ਪੂਰਾ ਕੀਤਾ, ਪਰ ਉਹਨੂੰ ਨਹੀਂ ਪਤਾ ਸੀ ਕਿ ਉਹ ਮਰ ਜਾਏਗਾ। ਤੇ ਉਹਦੇ ਮਰਨ ਤੋਂ ਬਾਅਦ ਜਿਊਣੇ ਦੇ ਮਨ ਵਿੱਚ ਇੱਕ ਇਹ ਵੀ ਨਹੀਂ ਕਿ ਉਹ ਝੂਠ ਬੋਲੇ, ਉਸਨੇ ਸੱਚ, ਕਿਉਂਕਿ ਉਹ ਝੂਠ ਉਹਦੀ ਆਤਮਾ ਤੇ ਬੋਝ ਸੀ ਤੇ ਉਸਨੇ ਸੱਚ ਨੂੰ ਸਵੀਕਾਰ ਕਰ ਲਿਆ ਕਿ ਉਸਨੇ ਮਾਰਿਆ, ਉਹ ਮੁੱਕਰਦਾ ਨਹੀਂ ਹੈ, ਤੇ ਅੰਤ ਵਿੱਚ ਉਹ ਆਪਣੇ ਆਪ ਨੂੰ ਆਤਮ ਸਮਰਪਣ ਕਰ ਦਿੰਦਾ ਹੈ। ਇਸ ਪ੍ਰਕਾਰ ਕਹਾਣੀ ਪੰਜਾਬੀ ਦੀ ਖੂਬਸੂਰਤ ਕਹਾਣੀਆਂ 'ਚ ਗਿਣੀ ਜਾਂਦੀ ਮਾਨਵਵਾਦੀ ਵਿਸ਼ੇ ਨੂੰ ਲਈ ਗਈ ਹੈ, ਜਿੱਥੇ ਕਿ ਇੱਕ ਸਧਾਰਨ ਆਦਮੀ ਜਿਹੜਾ ਹੈ ਕਤਲ ਦੇ ਜਿਹੜਾ ਮੌਕਾ ਹੈ ਉਸ ਵੇਲੇ ਉਹ ਆਪਣੀ ਜ਼ਿੰਦਗੀ ਜਿਹੜੀ ਆ ਦਾਅ ਤੇ ਲਾ ਕੇ ਆਪਣੇ ਉਸ ਤਰੀਕੇ ਨਾਲ ਸਧਾਰਨ ਹੋਣ ਦਾ ਜਿਹੜਾ ਉਹਦਾ ਰੂਪ ਸੀ ਉਹ ਸਾਹਮਣੇ ਲੈ ਆਂਦਾ। ਇਸ ਪ੍ਰਕਾਰ ਕਹਾਣੀ ਬਹੁਤ ਖੂਬਸੂਰਤ ਕਹਾਣੀ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਬਹੁਤ ਬਹੁਤ ਧੰਨਵਾਦ।